ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। lawrencebishnoi, ਜਿਹਦੇ ਤੇ ਅਪਰਾਧਿਕ ਬਹੁਤ ਵੱਡੇ ਵੱਡੇ ਕੇਸ ਦਰਜ ਨੇ, ਮਾਮਲੇ ਦਰਜ ਨੇ, ਧਾਰਾਵਾਂ ਲੱਗੀਆਂ ਹੋਈਆਂ, ਜੇਲ੍ਹ ਦੇ ਵਿੱਚ ਬੰਦ ਹੈ, ਉਹਦੀਆਂ ਦੋ ਇੰਟਰਵਿਊ ਆਉਂਦੀਆਂ ਨੇ, ਉਹਦੀ ਬੜੀ ਚਰਚਾ ਛਿੜੀ ਹੋਈ ਹੈ ਮੀਡੀਆ ਦੇ ਵਿੱਚ। ਹਾਲਾਂਕਿ ਜਦੋਂ ਪੰਜਾਬ ਦੇ ਡੀਜੀਪੀ ਸਾਹਿਬ ਜਾਂ ਮੁੱਖ ਮੰਤਰੀ ਸਾਹਿਬ ਦੇ ਕੋਲੋਂ ਪੁੱਛਿਆ ਗਿਆ, ਉਹ ਕਹਿੰਦੇ ਇਹਦੇ ਵਿੱਚ ਪੰਜਾਬ ਪੁਲਿਸ ਦਾ ਜਾਂ ਪੰਜਾਬ ਸਰਕਾਰ ਦਾ ਕੋਈ ਹੱਥ ਨਹੀਂ। ਹਾਲਾਂਕਿ ਉਹਨਾਂ ਨੇ ਇਹ ਵੀ ਕਹਿ ਦਿੱਤਾ ਸੀ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ ਅਤੇ ਦੂਜੀ ਜਿਹੜੀ ਇੰਟਰਵਿਊ ਹੈ ਉਹ ਰਾਜਸਥਾਨ ਦੇ ਵਿੱਚ ਹੋਈ ਹੈ। ਮੈਂ ਜਿਹੜੀ ਗੱਲਬਾਤ ਕਰਨੀ ਹੈ ਉਹਦਾ ਮਤਲਬ ਇਹ ਹੈ ਕਿ ਪੰਜਾਬ ਪੁਲਿਸ ਕਿਤੇ ਨਾ ਕਿਤੇ ਕਾਨੂੰਨ ਦੀ ਉਲੰਘਣਾ ਕਰ ਰਹੀ ਹੈ। ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਹੈਗਾ ਐਨ ਐਸ ਏ, ਉਹ ਧਾਰਾ ਨੂੰ ਕਿਤੇ ਨਾ ਕਿਤੇ ਤੋੜਿਆ ਜਾ ਰਿਹਾ। ਇਹ ਧਾਰਾ ਹੁਣ ਉਹਨਾਂ ਅਫਸਰਾਂ 'ਤੇ ਲਾਓ ਜਿਨ੍ਹਾਂ ਪੁਲਿਸ ਅਫਸਰਾਂ ਨੇ ਇੰਟਰਵਿਊ ਬਿਸ਼ਨੋਈ ਦੀ ਕਰਵਾਈ ਹੈ ਖਰੜ ਦੇ ਵਿੱਚ, ਸੀ ਆਈ ਏ ਕੰਪਲੈਕਸ ਖਰੜ ਦੇ ਵਿੱਚ, ਇਹ ਸੀ ਆਈ ਸਟਾਫ ਦੀ ਮੌਜੂਦਗੀ ਦੇ ਵਿੱਚ ਹੁੰਦੀ ਹੈ। ਸਵਾਲ ਇਹ ਉੱਠਦੇ ਨੇ ਕਿ ਜਦੋਂ ਤੁਸੀਂ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹੋ ਕਿ ਅਸੀਂ ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਹੈ ਉਹ ਉਹਦੇ 'ਤੇ ਲਾਉਂਦੇ ਹਾਂ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਦਾ। ਹੁਣ ਜਿਹੜੇ ਕਾਨੂੰਨ ਦੇ ਰਖਵਾਲੇ ਨੇ, ਪੰਜਾਬ ਨੂੰ ਸ਼ਾਂਤ ਰੱਖਣ ਦੀਆਂ ਗੱਲਾਂ ਕਰਦੇ ਨੇ, ਜੇ ਉਹ ਕਾਨੂੰਨ ਤੋੜਦੇ ਨੇ ਫਿਰ ਪੰਜਾਬ ਦਾ ਰਖਵਾਲਾ ਕੌਣ ਹੈ? ਬਹੁਤ ਵੱਡੀ ਲਾਹਨਤ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ। ਚੰਡੀਗੜ੍ਹ ਦੇ ਵਿੱਚ ਪੱਤਰਕਾਰ ਬੈਠਾ ਤੇ ਬਿਸ਼ਨੋਈ ਸੀਆਈ ਸਟਾਫ ਦੇ ਮੌਜੂਦਗੀ ਵਿੱਚ ਬੈਠਾ, ਇੰਟਰਵਿਊ ਕਰ ਰਿਹਾ, ਤੇ ਡੀਜੀਪੀ ਜਿਹੜਾ ਵੱਡੀਆਂ ਵੱਡੀਆਂ ਡੀਂਗਾਂ ਮਾਰਦਾ ਸੀ ਕਿ ਸਾਨੂੰ ਨਹੀਂ ਪਤਾ ਤੇ ਨਾ ਪੰਜਾਬ ਦੇ ਵਿੱਚ ਇੰਟਰਵਿਊ ਹੋਈ ਹੈ, ਹੁਣ ਕਿੱਥੇ ਨੇ? ਜਦੋਂ ਤੁਸੀਂ ਐਨ ਐਸ ਏ ਦੀ ਗੱਲ ਕਰਦੇ ਹੋ ਕਿ ਹੁਣ ਪੰਜਾਬ ਸਰਕਾਰ ਦੇ ਕੋਲ ਇਹ ਪਾਵਰ ਹੈ ਕਿ ਜਿਨ੍ਹਾਂ ਪੁਲਿਸ ਕਰਮਚਾਰੀਆਂ ਨੇ ਬਿਸ਼ਨੋਈ ਦੀ lawrencebishnoi ਬਿਸ਼ਨੋਈ ਦੀ ਇੰਟਰਵਿਊ ਕਰਵਾਈ ਹੈ ਉਹਨਾਂ 'ਤੇ ਐਨ ਐਸ ਏ ਲਾਓਗੇ? ਡੀਜੀਪੀ 'ਤੇ ਐਨ ਐਸ ਏ ਨਹੀਂ ਲੱਗਣੀ ਚਾਹੀਦੀ। ਮੈਂ ਕਹਿੰਦਾ ਫਿਰ ਸਵਾਦ ਆਊ, ਪੰਜਾਬ ਦੇ ਲੋਕ ਫੇਰ ਯਕੀਨ ਕਰਨਗੇ ਭਗਵੰਤ ਸਿੰਘ ਮਾਨ ਤੇ। ਜੇ ਉਹ ਸਮੇਤ ਡੀਜੀਪੀ ਤੇ ਜਾਂ ਜਿਹੜਾ ਸੀਆਈਏ ਸਟਾਫ ਜਿਹਨੇ ਇੰਟਰਵਿਊ ਕਰਵਾਈ ਹੈ, ਉਹਦੇ ਤੇ ਐਨਐਸਏ ਲਾ ਕੇ ਜੇਲ੍ਹ ਵਿੱਚ ਭੇਜਿਆ ਜਾਵੇ, ਇਹਨਾਂ ਨੂੰ ਸਸਪੈਂਡ ਕੀਤਾ ਜਾਵੇ, ਭਾਵੇਂ ਡੀਜੀਪੀ ਹੋਵੇ, ਜਿੰਨੇ ਵੀ ਪੁਲਿਸ ਅਫਸਰ ਨੇ। ਇਹਦੇ ਵਿੱਚ ਜੇਲ੍ਹ ਮਹਿਕਮਾ ਵੀ ਆ ਜਾਂਦਾ, ਜਿਨ੍ਹਾਂ ਦੀ ਮਿਲੀ ਭੁਗਤ ਦੇ ਨਾਲ ਇਹ ਇੰਟਰਵਿਊ ਹੋਈ ਹੈ। ਇੱਕ ਇੱਥੇ ਮੈਂ ਹੋਰ ਬੇਨਤੀ ਕਰਨੀ ਹੈ, ਜਦੋਂ ਤੁਸੀਂ ਐਨਐਸਏ ਦੀ ਗੱਲ ਕਰਦੇ ਹੋ, ਉਹਦੇ ਵਿੱਚ ਇਹੀ ਕਿਹਾ ਜਾਂਦਾ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਂਦਾ ਹੈ, ਕਾਨੂੰਨ ਵਿਵਸਥਾ ਨੂੰ, ਸਿਕਿਉਰਿਟੀ ਐਕਟ ਨੂੰ ਤੋੜਿਆ ਜਾਂਦਾ ਹੈ। ਤਾਂ ਹੁਣ ਇਹ ਸਵਾਲ ਨੇ ਬਹੁਤ ਵੱਡੇ ਕਿ ਤੁਸੀਂ ਐਨਐਸਏ ਲਾਉਣ ਵਾਲੇ ਹੀ ਐਨਐਸਏ ਦੀ ਧਾਰਾ ਨੂੰ ਤੋੜ ਰਹੇ ਹੋ। ਹਿੰਮਤ ਹੈਗੀ ਭਗਵੰਤ ਮਾਨ ਦੇ ਵਿੱਚ ਕਿ ਡੀਜੀਪੀ ਨੂੰ ਸਸਪੈਂਡ ਕਰੇ ਜਾਂ ਜਿਹੜੇ ਪੁਲਿਸ ਦੇ ਹੋਰ ਕਰਮਚਾਰੀ ਸੀਆਈਏ ਸਟਾਫ ਦੇ ਹੈਗੇ ਉਹਨਾਂ ਨੂੰ ਸਸਪੈਂਡ ਕਰੇ? ਜਿਹੜਾ ਜੇਲ੍ਹ ਦਾ ਸਟਾਫ ਹੈਗਾ, ਜਿਹੜਾ ਜੇਲ੍ਹ ਤੋਂ ਉਹਨੂੰ ਖਰੜ ਵਿੱਚ ਲੈ ਕੇ ਆਉਂਦਾ, ਜਿਹੜਾ ਸੀਆਈ ਏ ਕੰਪਲੈਕਸ ਖਰੜ ਦੇ ਵਿੱਚ ਇੰਟਰਵਿਊ ਕਰਨ ਵਾਸਤੇ ਜਿਹੜਾ ਸਟਾਫ ਜੇਲ੍ਹ ਦੇ ਵਿੱਚੋਂ ਲੈ ਕੇ ਆਇਆ, ਕਿ ਉਹਦੇ ਤੇ ਕਾਨੂੰਨ ਨਹੀਂ ਲਾਗੂ ਹੁੰਦਾ? ਕਿ ਉਹਨਾਂ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ? ਹਾਲਾਂਕਿ ਬਿਸ਼ਨੋਈ ਨੂੰ ਬਾਦਲਾਂ ਨੇ ਪਾਲਿਆ ਹੋਇਆ, ਤੇ ਜਦੋਂ ਸਿੱਧੂ ਮੂਸੇਵਾਲੇ ਦੇ ਕਤਲ ਦੀ ਗੱਲ ਕਰਦੇ ਹੋ, ਕਿਤੇ ਨਾ ਕਿਤੇ ਇਹ ਵੀ ਸਵਾਲ ਖੜ੍ਹੇ ਹੁੰਦੇ ਨੇ ਕਿ ਬਿਸ਼ਨੋ ਬਿਸ਼ਨੋਈ ਤੋਂ ਇੰਟਰਵਿਊ ਕਰਵਾ ਕੇ ਇਹ ਬੱਬੂ ਮਾਨ ਵਰਗੀਆਂ ਕਤੀੜਾਂ ਨੂੰ ਜਾਂ ਮਨਕੀਰਤ ਔਲਖ ਵਰਗਿਆਂ ਨੂੰ ਤੇ ਜਾਂ ਜਿਹੜੇ ਹੋਰ ਕਲਾਕਾਰ ਇਨਵੋਲਵ ਸੀ ਸਿੱਧੂ ਮੂਸੇਵਾਲੇ ਦੇ ਕਤਲ ਵਿੱਚ, ਇਹ ਸਾਰਿਆਂ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਇਹ ਤੁਸੀਂ ਕਿਤੇ ਨਾ ਕਿਤੇ ਗੈਂਗਸਟਰਵਾਦ ਨੂੰ ਪ੍ਰਾਹੁਣਿਆਂ ਦੀ ਤਰ੍ਹਾਂ ਨਹੀਂ ਪਾਲ ਰਹੇ? ਜਿਹੜਾ ਬਿਸ਼ਨੋਈ ਸ਼ਰੇਆਮ ਧਮਕੀਆਂ ਦਿੰਦਾ, ਕਿਤੇ ਸਲਮਾਨ ਖਾਨ ਨੂੰ ਦਿੰਦਾ, ਕਿਤੇ ਸਿੱਧੂ ਮੂਸੇਵਾਲੇ ਦੇ ਕਤਲ ਦੀ ਜ਼ਿੰਮੇਵਾਰੀ ਲੈਂਦਾ, ਕਿਤੇ ਹੋਰ ਗੈਂਗਸਟਰਾਂ ਨੂੰ ਧਮਕੀਆਂ ਦਿੰਦਾ, ਸ਼ਰੇਆਮ ਤੁਸੀਂ ਉਹਦੀ ਇੰਟਰਵਿਊ ਕਰਾਈ। ਮੁੱਖ ਮੰਤਰੀ ਸਾਹਿਬ ਚੰਡੀਗੜ੍ਹ ਬੈਠੇ ਨੇ, ਚੰਡੀਗੜ੍ਹ ਬੈਠਾ ਪੱਤਰਕਾਰ ਸ਼ਰੇਆਮ ਇੰਟਰਵਿਊ ਕਰੀ ਜਾਂਦਾ, ਤੇ ਐਦੂੰ ਵੱਡਾ ਪੰਜਾਬ ਦੇ ਲੋਕਾਂ ਨਾਲ ਧੋਖਾ ਹੋਰ ਕੀ ਹੋ ਸਕਦਾ? ਜਿਨ੍ਹਾਂ ਲੋਕਾਂ ਨੇ ਭਗਵੰਤ ਮਾਨ ਨੂੰ ਚੁਣਿਆ ਸੀ ਇਹ ਕਹਿ ਕੇ ਕਿ ਬਦਲਾਅ ਚਾਹੀਦਾ, ਆਹ ਕਰਤੂਤਾਂ ਤਾਂ ਸ਼ਾਇਦ ਅਕਾਲੀਆਂ ਦੇ ਰਾਜ ਵਿੱਚ ਵੀ ਨਾ ਹੋਈਆਂ ਹੋਣ, ਸ਼ਾਇਦ ਕਾਂਗਰਸ ਦੇ ਰਾਜ ਵਿੱਚ ਵੀ ਨਾ ਹੋਈਆਂ ਹੋਣ, ਜਿਹੜੀਆਂ ਭਗਵੰਤ ਮਾਨ ਦੇ ਰਾਜ ਵਿੱਚ ਹੋ ਰਹੀਆਂ ਨੇ। ਸਵਾਦ ਆ ਜੇ ਜੇ ਕਿਤੇ ਜਿਨ੍ਹਾਂ ਨੇ ਇੰਟਰਵਿਊ ਕਰਵਾਈ ਹੈ ਤੇ ਜਿਹੜੇ ਪੱਤਰਕਾਰ ਨੇ ਇੰਟਰਵਿਊ ਕੀਤੀ ਹੈ ਉਹਨੂੰ ਵੀ ਵਿੱਚ ਖਿੱਚਿਆ ਜਾਵੇ ਚੰਗੀ ਤਰ੍ਹਾਂ, ਉਹਦੇ ਵੀ ਐਨ ਐਸ ਏ ਲੱਗੇ, ਤੇ ਜਿਹੜੇ ਪੁਲਿਸ ਕਰਮ ਕਰਮਚਾਰੀ ਨੇ ਸੀ ਆਈ ਸਟਾਫ ਦੇ, ਜੇਲ੍ਹ ਦਾ ਸਟਾਫ ਆਉਂਦਾ ਵਿੱਚ, ਵਿੱਚ ਡੀ ਜੀ ਪੀ ਆਉਂਦਾ, ਇਹਨਾਂ ਸਾਰਿਆਂ ਨੂੰ ਸਸਪੈਂਡ ਕਰਕੇ ਐਨ ਐਸ ਏ ਲਾ ਕੇ ਭੇਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ।
ਮੈਂ ਜਿਹੜੀ ਇਹ ਬੇਨਤੀ ਕੀਤੀ ਹੈ ਨਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੀਤੀ ਹੈ। ਜਿਹੜਾ ਪੰਜਾਬ ਦਾ ਮਾਹੌਲ ਹੈ, ਤੁਸੀਂ ਕਿਵੇਂ ਗੈਂਗਸਟਰਵਾਦ ਨੂੰ ਬੜਾਵਾ ਦੇ ਰਹੇ ਹੋ? ਜੇ ਅੱਜ ਇੱਕ ਐਡਾ ਵੱਡਾ ਗੈਂਗਸਟਰ ਤੁਹਾਡੇ ਨੱਕ ਥੱਲੇ ਇੰਟਰਵਿਊ ਕਰਕੇ ਚੈਲੰਜ ਕਰਦਾ ਹੈ, ਲਾਹਨਤ ਹੈ ਪੰਜਾਬ ਪੁਲਿਸ 'ਤੇ ਤੇ ਲਾਹਨਤ ਹੈ ਭਗਵੰਤ ਮਾਨ 'ਤੇ, ਲਾਹਨਤ ਹੈ ਡੀਜੀਪੀ 'ਤੇ, ਜਿਹੜੇ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਨੇ। ਤੇ ਹੁਣ ਜੇ ਹਿੰਮਤ ਹੈਗੀ ਹੈ ਤਾਂ ਲਾਓ ਐਨ ਐਸ ਏ ਇਹਨਾਂ 'ਤੇ, ਭੇਜੋ ਡਿਬਰੂਗੜ੍ਹ ਜੇਲ੍ਹ। ਉੱਦਾਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਸੀ ਜੀ, ਜਿਹੜਾ ਨੈਸ਼ਨਲ ਸਿਕਿਉਰਿਟੀ ਕੋਡ ਨੂੰ ਤੋੜੇਗਾ ਉਹ 'ਤੇ ਐਨ ਐਸ ਏ ਲਾਵਾਂਗੇ ਅਸੀਂ, ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਕਰਨ ਦੇਵਾਂਗੇ। ਤੁਸੀਂ ਜੇਲ੍ਹਾਂ ਵਿੱਚ ਬੈਠੇ ਗੈਂਗਸਟਰਾਂ ਨੂੰ ਇਜਾਜ਼ਤ ਦੇ ਰਹੇ ਹੋ। ਕਿਤੇ ਨਾ ਕਿਤੇ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਉਹਦੇ ਵਿੱਚ ਜਿਹੜੇ ਨਾਮ ਆਉਂਦੇ ਨੇ, ਨਾਮਜ਼ਦ ਕੀਤੇ ਹੋਏ ਨੇ ਜਾਂ ਜਿਨ੍ਹਾਂ 'ਤੇ ਸ਼ੱਕ ਦੀ ਸੂਈ ਅਟਕੀ ਹੋਈ ਹੈ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੇ? ਇਹ ਸ਼ਰੇਆਮ ਪੋਲਾਂ ਖੁੱਲ੍ਹ ਰਹੀਆਂ ਨੇ। ਪੰਜਾਬ ਦੇ ਲੋਕਾਂ ਨੂੰ ਵੀ ਇੱਥੇ ਵਿਰੋਧ ਕਰਨ ਦੀ ਲੋੜ ਹੈ। ਜੇ ਪੰਜਾਬ ਦਾ ਮੁੱਖ ਮੰਤਰੀ ਇਹ ਝੂਠ ਬੋਲ ਸਕਦਾ ਕਿ ਪੰਜਾਬ ਦੇ ਵਿੱਚ ਉਹਦੀ ਇੰਟਰਵਿਊ ਨਹੀਂ ਹੋਈ, ਡੀਜੀਪੀ ਝੂਠ ਬੋਲ ਸਕਦਾ ਕਿ ਪੰਜਾਬ ਦੇ ਵਿੱਚ ਬਿਸ਼ਨੋਈ ਦੀ ਇੰਟਰਵਿਊ ਨਹੀਂ ਹੋਈ, ਤਾਂ ਫਿਰ ਯਕੀਨ ਕਿਹਤੇ ਕੀਤਾ ਜਾ ਸਕਦਾ? ਦੋ ਮੇਨ ਬੰਦੇ ਨੇ, ਇੱਕ ਡੀਜੀਪੀ ਤੇ ਇੱਕ ਮੁੱਖ ਮੰਤਰੀ। ਜੇ ਦੋਨੋਂ ਹੀ ਪੰਜਾਬ ਦੇ ਨਾਲ ਗੱਦਾਰੀ ਕਰ ਰਹੇ ਨੇ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਫਿਰ ਆਸ ਕਿਹਤੇ ਰੱਖੀ ਜਾ ਸਕਦੀ ਹੈ? ਕਿਹੜਾ ਪੰਜਾਬ ਦਾ ਰਾਖਾ ਹੋਊਗਾ? ਇਹ ਸਰਾਸਰ ਬੇਇਨਸਾਫੀ ਹੈ। ਮੁੱਖ ਮੰਤਰੀ ਨੂੰ ਵੀ ਅਸਤੀਫਾ ਦੇਣ ਦੀ ਲੋੜ ਹੈ। ਇਹ ਬਹੁਤ ਵੱਡੀ ਗਲਤੀ ਹੈ, ਡੀਜੀਪੀ ਦੀ ਬਹੁਤ ਵੱਡੀ ਗਲਤੀ ਹੈ ਜਿਹੜੀ ਇਹ ਘਟਨਾ ਵਾਪਰੀ ਹੈ। ਬਿਸ਼ਨੋਈ ਤੁਹਾਡੀ ਨੱਕ ਦੇ ਥੱਲੇ ਇੰਟਰਵਿਊ ਕਰ ਜਾਂਦਾ ਯਾਰ, ਕਮਾਲ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।